ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਾਜੀ ਸੂਈ ਹੋਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ ਵੀਰ ਲਖਵਿੰਦਰ ਦੇ ਘਰੋਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਣਾ। ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ ਬਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਵੀਰੇ?
7508883132।
7508883132। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਆਪਣਾ ਸ਼ਾਮ ਦਾ ਹੈਗਾ। ਸ਼ਾਮ ਦੀ ਚਵਾਈ ਪ੍ਰੋਪਰ ਮੱਝ ਦੀ ਹੋ ਗਈ, ਆਪਾਂ ਵੀਡੀਓ ਬਣਾਉਣ ਤੋਂ ਹੋ ਗਏ ਥੋੜਾ ਜਿਹਾ ਲੇਟ। ਮਗਰ ਬੱਚਾ ਕੀ ਹੈ ਵੀਰੇ?
ਕੱਟੀ ਆ ਬਈ ਰਾਤ।
ਮਗਰ ਦੋਸਤੋ ਕੱਟੀ ਹੈ। ਸੂਆ ਕਿੰਨੇ ਕਿੰਨਾ ਦਾ ਵੀਰੇ?
ਸੂਈ ਰਾਤ ਹੀ ਹੋਈ ਆ, ਤੀਜਾ ਸੂਆ ਬਈ।
ਰਾਤ ਦੀ ਸੂਈ ਹੈ, ਤੀਜਾ ਸੂਆ ਮੰਨ ਲੈ, ਚੌਥਾ ਮੰਨ ਲੈ, ਆਪਣਾ ਕੰਮ ਵਪਾਰ ਦਾ।
ਆਪਾਂ ਵਪਾਰ ਦਾ ਕੰਮ।
ਤੇ ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਕੱਦ ਕਾਠ ਵੀ ਚੰਗਾ ਹੈ ਮੱਝ ਦਾ, ਥਣ ਹਵਾਨੇ ਦੀ ਬਿਲਕੁਲ ਸਾਫ਼ ਹਵਾਨਾ ਦੋਸਤੋ। ਹੁਣ ਚੋਈ ਹੋਈ ਮੱਝ ਥੱਲੇ ਐਨਾ ਮੰਨ ਲਓ ਵੀ ਜਿਵੇਂ ਬਾਜ਼ਾਰ ਛੱਡੀ ਹੁੰਦੀ ਹੈ ਮੱਝ। ਸਵੇਰ ਦੀ ਚਵਾਈ ਵੀ ਪ੍ਰੋਪਰ ਹੋਈ ਹੋਈ ਹੈ ਤੇ ਸ਼ਾਮ ਦੀ ਚਵਾਈ ਵੀ ਪ੍ਰੋਪਰ ਹੋਈ ਹੋਈ ਹੈ।
ਹਾਂ ਬਈ, ਖਾਲੀ ਹੋਈ ਵੀ ਆ ਜਮਾ ਬੋਲੇ ਜੋ ਬਈ ਹੁਣ।
ਬੋਲੇ ਚੋਂ ਬਿਲਕੁਲ ਖਾਲੀ ਹੈ ਮੱਝ, ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਦੋਸਤੋ ਮੱਝ ਹੈ, ਤਾਜੀ ਸੂਈ ਹੈ, ਕੱਲ ਦੀ ਮਾਂਗਰ ਦੋਸਤੋ ਕੱਟੀ ਹੈ, ਚੰਗਾ ਕੱਦ ਕਾਠ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦਾ ਮੋਬਾਈਲ ਨੰਬਰ 75088। ਬੱਚੇ ਖੋਲੀ ਫਿਰਨ, ਕੋਈ ਮਾਰਦੀ ਕਰਦੀ ਨਹੀਂਗੀ, ਚੰਗਾ ਪਿੱਠ ਪੁੜਾ ਦੋਸਤੋ ਮੱਝ ਦਾ, ਤਾਜੀ ਸੂਈ ਹੋਈ, ਸੀਲ ਠੰਡੀ, ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਵੀਰ ਲਖਵਿੰਦਰ ਦਾ ਮੋਬਾਈਲ ਨੰਬਰ 7508883132। ਦੋਸਤੋ ਥਣ ਹਵਾਨੇ ਦੀ ਮੱਝ ਬਿਲਕੁਲ ਸਾਫ਼ ਹੈ। ਵੀਰੇ ਚਵਾਈ ਦੀ ਬੋਲੀ ਹੈਗੀ ਦੋਸਤੋ, ਚਵਾਈ ਦੀ ਬੋਲੀ ਹੈ, ਸ਼ਾਮ ਦੀ ਚਵਾਈ ਪ੍ਰੋਪਰ ਹੋ ਗਈ ਮੱਝ ਦੀ।
ਜਮਾ ਰੂੰ ਵਰਗੀ ਆ ਬਈ ਯਾਰ।
ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ 6 ਦੇ ਲਗਭਗ ਦਾ ਹੀ ਆ। 5 ਵਜੇ ਵੀਰਾਂ ਨੇ ਚਵਾਈ ਕੀਤੀ ਹੈ। ਮਗਰ ਬੱਚਾ ਦੇਖ ਲਓ, ਕੱਟੀ ਹੈਗੀ, ਰੱਜੀ ਬੈਠੀ ਆ, ਦੇਖ ਲਓ ਦੁੱਧ ਨਾਲ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ। ਵੀਡੀਓ ਬਣਾਉਣ ਤੋਂ ਆਪਾਂ ਥੋੜਾ ਜਿਹਾ ਹੋ ਗਏ ਲੇਟ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵੀਰ ਲਖਵਿੰਦਰ ਦਾ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬੋਲ ਦਿੱਤੇ। ਵੀਰੇ ਰੇਟ ਕੀ ਹੋਊਗਾ ਬਾਜਬ ਜਾ?
ਮੁੱਲ ਦਾ ਕਿੰਨਾ ਮਰਜ਼ੀ ਕਰਾਈ ਜਾਵੇ ਬਈ, ਇੱਕ 30 ਵਾਲਾ 35, ਇੱਕ 25 ਦੇ ਦਾਂਗੇ।
1 ਲੱਖ ਦੇ ਦੋਸਤੋ 25,000 ਦੀ ਵੀਰ ਕਹਿੰਦਾ ਮੱਝ ਦੇ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਰੇਟ ਕੋਈ ਫਿਕਸ ਨਹੀਂ, ਘਰੇ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਵੀਰੇ ਸੀਲ ਠੰਡੀ ਬਥੇਰੀ ਹੈ ਨਾ ਦੋਸਤੋ, ਸੀਲ ਠੰਡੀ ਮੱਝ।
ਮੈਂ ਕਹਣਾ ਬਈ, ਚਾਹੇ ਜਵਾਕ ਤੇਰੇ ਸਾਹਮਣੇ ਖੋਲੀ ਫਿਰਦੀ ਆ।